ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਚਰਨਾਂ ਦੇ ਵਿੱਚ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਔਰ ਜੀਵ ਨੂੰ ਸਮਝਾਉਣਾ ਕਰਦੇ ਹਨ ਕਿ ਹੇ ਜੀਵ, ਜਦੋਂ ਤੂੰ ਸੇਵਾ ਕਰਨੀ ਹੈ ਤਾਂ ਸੇਵਾ ਨਿਸ਼ਕਾਮ ਹੋ ਕੇ ਸੇਵਾ ਕਰਨੀ, ਨਿਸ਼ਕਾਮ ਕਰਮ ਕਰਨਾ ਹੈ। ਕਰਮ ਬੰਧਨ ਮੇ ਰਮ ਰਹੇ, ਫਲ ਕੀ ਤਜੋ ਆਸ। ਕਰਮ ਮਨੁਖ ਕੋ ਧਰਮ ਹੈ, ਸਤ ਭਾਖੇ ਰਵਿਦਾਸ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜੀਵ ਕਰਮਾਂ ਦੇ ਬੰਧਨ ਵਿੱਚ ਫਸਿਆ ਰਹਿੰਦਾ ਹੈ। ਜਿਹੜਾ ਮਨੁੱਖਾ ਜਨਮ ਹੈ, ਇਹਦੇ ਵਿੱਚ ਜੀਵ ਜਿਹੜਾ ਹੈ ਉਹ ਹਮੇਸ਼ਾ ਕਰਮਾਂ ਦੇ ਬੰਧਨ ਦੇ ਵਿੱਚ ਫਸਿਆ ਰਹਿੰਦਾ ਹੈ, ਫਲ ਦੀ ਆਸ ਨਹੀਂ ਤਿਆਗਦਾ। ਕਿ ਜਦੋਂ ਅਸੀਂ ਕੋਈ ਕੰਮ ਕਰਦੇ ਹਾਂ ਤੇ ਕੋਈ ਵੀ ਹੋਵੇ ਚਾਹੇ ਉਹ, ਕਹਿੰਦੇ ਪਹਿਲਾਂ ਫਲ ਦੀ ਆਸ ਰੱਖਦੇ ਹਾਂ ਕਿ ਸਾਨੂੰ ਉਸ ਕੰਮ ਦੀ ਮਿਹਨਤ ਮਿਲੇਗੀ, ਕਿੰਨੀ ਮਿਲਣੀ, ਕਿੱਦਾਂ ਮਿਲਣੀ ਹੈ। ਭਾਵ ਜੀਵ ਨਿਸ਼ਕਾਮ ਕਰਮ ਨਹੀਂ ਕਰਦਾ, ਪਰ ਸ੍ਰੇਸ਼ਟ ਕਰਮ ਕਰਨੇ ਹੀ ਮਨੁੱਖ ਦਾ ਧਰਮ ਹੈ। ਸਤਿਗੁਰੂ ਜੀ ਫਰਮਾਉਂਦੇ ਕਿ ਮੈਂ ਇਹ ਸੱਚ ਉਚਾਰਨ ਕਰਦਾ ਹਾਂ ਕਿ ਕਰਮ ਮਨੁੱਖ ਕੋ ਧਰਮ ਹੈ, ਸਤ ਭਾਖੇ ਰਵਿਦਾਸ। ਕਿ ਜੀਵ ਨੂੰ ਸ੍ਰੇਸ਼ਟ ਕਰਮ ਕਰਨੇ ਚਾਹੀਦੇ ਹਨ ਜਿਹੜਾ ਉਹਦਾ ਜੀਵਨ ਸਫਲਾ ਹੋ ਜਾਵੇ। ਉਹਦੇ ਵਾਸਤੇ ਵੀ ਭਾਵੇਂ ਕਹਿੰਦੇ ਜਿੰਨੀ ਮਰਜ਼ੀ ਉਮਰ ਜੀਵ ਕੋਲ ਹੋਵੇ, ਸੌ ਬਰਸ ਲੋ ਜਗਤ ਮੈਂ ਜੀਵਤ ਰਹੇ ਕਰ ਕਾਮ, ਰਵਿਦਾਸ ਕਰਮ ਹੀ ਧਰਮੈ ਕਰਮ ਕਰੋ ਨਿਹਕਾਮ। ਹੁਣ ਇੱਕ ਇੱਕ ਅੱਖਰ ਸਤਿਗੁਰੂ ਜੀ ਸਾਨੂੰ ਗਿਆਨ ਬਖਸ਼ਦੇ ਹਨ ਇੱਕ ਇੱਕ ਅੱਖਰ ਦੇ ਵਿੱਚ, ਕਿ ਜੇਕਰ ਸੌ ਸਾਲ ਦੀ ਉਮਰ ਵੀ ਜੀਵ ਨੂੰ ਸੰਸਾਰ ਵਿੱਚ ਰਹਿਣ ਲਈ ਮਿਲੇ, ਤੇ ਸੌ ਸਾਲ ਦੀ ਉਮਰ ਵੀ ਇਸ ਜੀਵ ਨੂੰ ਸੰਸਾਰ ਵਿੱਚ ਰਹਿਣ ਲਈ ਮਿਲੇ, ਤਾਂ ਜੀਵ ਨੂੰ ਸੰਸਾਰ ਵਿੱਚ ਰਹਿ ਕੇ ਸ੍ਰੇਸ਼ਟ ਕਰਮ ਕਰਨੇ ਚਾਹੀਦੇ ਹਨ। ਕਿ ਸਾਨੂੰ ਚੰਗਾ ਹੀ ਸੋਚਣਾ ਚਾਹੀਦਾ, ਕਦੇ ਕਿਸੇ ਦਾ ਬੁਰਾ ਨਹੀਂ ਸੋਚਣਾ ਚਾਹੀਦਾ। ਕਿ ਅਸੀਂ ਬੁਰਾ ਸੋਚਾਂਗੇ ਤੇ ਸਾਡਾ ਵੀ ਤਾਂ ਬੁਰਾ ਹੁੰਦਾ ਹੀ ਹੈ, ਕਿਉਂਕਿ ਜਦੋਂ ਅਸੀਂ ਕਿਸੇ ਦੇ ਵੱਲ ਇੱਕ ਉਂਗਲ ਕਰਦੇ ਹਾਂ ਤੇ ਤਿੰਨ ਉਂਗਲਾਂ ਸਾਡੇ ਵੱਲ ਨੂੰ ਵੀ ਆਉਂਦੀਆਂ ਕਿ ਹੇਠਾਂ ਆਪਾਂ ਦੇਖੋ, ਜਦੋਂ ਆਪਾਂ ਇਸ ਤਰ੍ਹਾਂ ਕਰਦੇ ਹਾਂ ਕਿ ਇੱਕ ਉਂਗਲ ਆਪਾਂ ਕਿਸੇ ਵੱਲ ਨੂੰ ਕਰਦੇ, ਤਿੰਨ ਉਂਗਲਾਂ ਹੇਠਲਾਂ ਸਾਡੇ ਵੱਲ ਨੂੰ ਵੀ ਹੁੰਦੀਆਂ। ਭਾਵ ਜੇ ਕਿਸੇ ਦਾ ਇੱਕ ਵਾਰੀ ਮਾੜਾ ਸੋਚਦੇ ਹਾਂ, ਉਹ ਤਿੰਨ ਵਾਰੀ ਸਾਡਾ ਵੀ ਹੁੰਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਦੇ ਕਿਸੇ ਦੀ ਨਿੰਦਿਆ, ਚੁਗਲੀ, ਬੁਰਾਈ ਨਾ ਕਰੋ, ਹਮੇਸ਼ਾ ਚੰਗਾ ਕਰਮ ਕਰੋ। ਚੰਗੇ ਕਰਮ ਕਰਨੇ ਹੀ ਜੀਵ ਦਾ ਸ੍ਰੇਸ਼ਟ ਕਰਮ ਹੈ। ਧਰਮ ਹਿਤ ਕੀਜੀਏ ਸੌ ਬਰਸ ਲੋ ਕਾਰ, ਰਵਿਦਾਸ ਕਰਮੈ ਧਰਮੈ ਫਲ ਮੇ ਨਹੀਂ ਅਧਿਕਾਰ। ਹੁਣ ਇਹ ਜੀਵ ਸੋਚਦਾ ਹੈ ਕਿ ਮੈਂ ਜੇ ਕੋਈ ਕੰਮ ਕਰਦਾ ਉਹਦਾ ਫਲ ਮੈਨੂੰ ਮਿਲੇ। ਹੁਣ ਕਿਸਾਨ ਫਸਲ ਬੀਜਦਾ ਹੈ ਔਰ ਬੀਜਣ ਤੋਂ ਬਾਅਦ ਦੇਖਦੇ ਆਪਾਂ ਕਿੰਨੀ ਮਿਹਨਤ ਕਰਦਾ ਹੈ, ਔਰ ਮਿਹਨਤ ਕਰਨ ਤੋਂ ਬਾਅਦ ਜਦੋਂ ਕਹਿੰਦੇ ਕਣਕ ਜਾਂ ਬੀਜਦਾ ਹੈ ਜਾਂ ਕੋਈ ਫਸਲ ਬੀਜਦਾ, ਜੇ ਮੀਂਹ ਆ ਜਾਵੇ, ਬਹੁਤ ਪਾਣੀ ਆ ਜਾਂਦਾ, ਕਈ ਵਾਰ ਆਪਾਂ ਦੇਖਦੇ ਹਾਂ ਕਿ ਪਾਣੀ ਦੇ ਨਾਲ ਫਸਲ ਖਰਾਬ ਹੋ ਜਾਂਦੀ ਹੈ। ਫਿਰ ਉੱਥੇ ਕਿਸਾਨ ਦਾ ਕਸੂਰ ਤਾਂ ਨਹੀਂ, ਉਹਨੇ ਆਪਣੇ ਵੱਲੋਂ ਤਾਂ ਮਿਹਨਤ ਕੀਤੀ ਪੂਰੀ, ਕਿਸਾਨ ਨੇ ਆਪਣੇ ਵੱਲੋਂ ਮਿਹਨਤ ਕੀਤੀ ਪੂਰੀ, ਇਸ ਦੇ ਵਿੱਚ ਕਿਸਾਨ ਦਾ ਕਸੂਰ ਨਹੀਂ ਕਿ ਬਰਸਾਤ ਆ ਗਈ, ਫਸਲ ਖਰਾਬ ਹੋ ਗਈ। ਤੇ ਕਈ ਵਾਰ ਦੇਖਦੇ ਬਰਸਾਤ ਪੈਂਦੀ ਨਹੀਂ ਤੇ ਸੋਕੇ ਦੇ ਨਾਲ ਵੀ ਕਈ ਵਾਰ ਫਸਲ ਖਰਾਬ ਹੋ ਜਾਂਦੀ ਕਈਆਂ ਦੀ।
ਤੇ ਸਤਿਗੁਰੂ ਜੀ ਕਹਿੰਦੇ ਸੌ ਸਾਲ ਦੇ ਜੀਵਨ ਵਿੱਚ ਵੀ ਜੀਵ ਨੂੰ ਧਰਮ ਅਨੁਸਾਰ ਸ੍ਰੇਸ਼ਟ ਕਰਮ ਕਰਨ, ਜਿਹੜੇ ਸ੍ਰੇਸ਼ਟ ਕਰਮ ਹੈ ਕਰਨੇ ਚਾਹੀਦੇ ਹਨ। ਕਿ ਭਾਵੇਂ ਸੌ ਸਾਲ ਦੀ ਜ਼ਿੰਦਗੀ ਵੀ ਹੋਵੇ ਤਾਂ ਵੀ ਜੀਵ ਨੂੰ ਸ੍ਰੇਸ਼ਟ ਕਰਮ ਕਰਨੇ ਚਾਹੀਦੇ ਹਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਕਰਮ ਹੀ ਸ੍ਰੇਸ਼ਟ ਧਰਮ ਹੈ, ਕਰਮ ਹੀ ਸ੍ਰੇਸ਼ਟ ਧਰਮ ਹੈ ਔਰ ਸ੍ਰੇਸ਼ਟ ਕਰਮ ਸਾਨੂੰ ਕਰਨੇ ਚਾਹੀਦੇ ਹਨ। ਅਜਿਹੇ ਕਰਮ ਕਰਨ ਕਰਦੇ ਹੋਏ ਕਿ ਸਾਨੂੰ ਅਜਿਹੇ ਕਰਮ ਕਰਦੇ ਹੋਏ ਜੀਵ ਨੂੰ ਫਲ ਦੀ ਇੱਛਾ ਨਹੀਂ ਰੱਖਣੀ ਚਾਹੀਦੀ। ਕਿ ਜਦੋਂ ਅਸੀਂ ਫਲ ਦੀ ਇੱਛਾ ਰੱਖਦੇ ਹਾਂ ਤੇ ਜੇ ਸਾਨੂੰ ਉਹ ਚੀਜ਼ ਨਾ ਮਿਲੇ ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਸਾਡਾ ਮਨ ਵੀ ਟੁੱਟ ਜਾਂਦਾ ਹੈ, ਮਨ ਵੀ ਦੁਖੀ ਹੁੰਦਾ, ਦੁਬਾਰਾ ਉਹ ਕੰਮ ਅਸੀਂ ਫਿਰ ਕਰਨ ਦੀ ਸਾਡੇ ਵਿੱਚ ਤਾਕਤ ਨਹੀਂ ਰਹਿ ਜਾਂਦੀ, ਸਾਡੇ ਵਿੱਚ ਉਹ ਤਾਕਤ ਨਹੀਂ ਰਹਿ ਜਾਂਦੀ। ਕਿਉਂ? ਕਿਉਂਕਿ ਮਨੋਂ ਟੁੱਟ ਜਾਂਦੇ ਅਸੀਂ ਕਿ ਭਾਈ ਇਹ ਸੇਵਾ ਕਰਨ ਦਾ ਸਾਨੂੰ ਕੀ ਫਾਇਦਾ। ਹੁਣ ਬੱਚਾ ਪੜ੍ਹਦਾ ਹੈ, ਸਕੂਲ ਬੱਚੇ ਨੂੰ ਲਾਉਂਦੇ ਆਪਾਂ, ਕਈ ਵਾਰ ਦੇਖਦੇ ਹਾਂ ਬੱਚਾ ਫੇਲ ਹੋ ਜਾਂਦਾ ਹੈ। ਜੇ ਬੱਚਾ ਪਹਿਲਾਂ ਹੀ ਸੋਚ ਲਵੇ ਮੈਂ ਪਾਸ ਹੋਣਾ ਜਾਂ ਫੇਲ ਹੋਣਾ, ਉਹਨੂੰ ਪਤਾ ਹੋਵੇ, ਬੱਚੇ ਨੂੰ ਪਤਾ ਹੋਵੇ ਪਾਸ ਹੋਣਾ, ਤਾਂ ਫਿਰ ਉਹ ਮਿਹਨਤ ਨਹੀਂ ਕਰੇਗਾ। ਕਿ ਜੇ ਬੱਚੇ ਨੂੰ ਪਤਾ ਹੋਵੇ ਨਾ ਕਿ ਉਸਨੇ ਪਾਸ ਹੋ ਜਾਣਾ ਹੈ ਤਾਂ ਫਿਰ ਉਹ ਮਿਹਨਤ ਨਹੀਂ ਕਰੇਗਾ। ਉਹਨੂੰ ਪਤਾ ਹੀ ਹੈ ਵੀ ਮੈਂ ਪਾਸ ਹੋ ਜਾਣਾ। ਤੇ ਜੇ ਉਹਨੂੰ ਪਤਾ ਹੋਵੇ ਮੈਂ ਫੇਲ ਹੋ ਜਾਣਾ, ਫਿਰ ਵੀ ਨਹੀਂ ਉਹਨੇ ਕੰਮ ਕਰਨਾ। ਕਿਉਂ? ਕਿਉਂਕਿ ਉਹਨੂੰ ਪਤਾ ਹੁੰਦਾ ਕਿ ਮੈਂ ਫੇਲ ਹੀ ਹੋਣਾ, ਵੀ ਪੜ੍ਹਨ ਦਾ ਫਾਇਦਾ ਕੀ। ਇਸ ਕਰਕੇ ਬੱਚਾ ਜਦੋਂ ਪੜ੍ਹਦਾ ਉਹਨੂੰ ਪਤਾ ਨਹੀਂ ਹੁੰਦਾ ਕਿ ਉਹ ਫੇਲ ਹੋਣਾ ਕਿ ਪਾਸ ਹੋਣਾ। ਪਰ ਇੱਕ ਬੱਚੇ ਨੂੰ ਇਹ ਆਸ ਹੁੰਦੀ ਹੈ, ਇਹ ਰੱਖਦਾ ਆਸ ਰੱਖਦਾ ਕਿ ਮੈਂ ਪਾਸ ਹੋਣਾ, ਪਾਸ ਹੋਣ ਵਾਸਤੇ ਮਿਹਨਤ ਕਰਦਾ, ਪੜ੍ਹਦਾ ਹੈ, ਸਕੂਲ ਜਾਂਦਾ ਜਾਂ ਕਾਲਜ ਜਾਂਦਾ, ਬੱਚਾ ਕਲਾਸਾਂ ਦੇ ਵਿੱਚ ਹਾਜ਼ਰੀ ਲਗਾਉਂਦਾ, ਕਿਉਂਕਿ ਉਹਨੂੰ ਆਸ ਹੁੰਦੀ ਕਿ ਮੈਂ ਪਾਸ ਹੋਣਾ ਹੈ, ਪਰ ਉਹਨੂੰ ਪਤਾ ਨਹੀਂ ਹੁੰਦਾ। ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ ਹੈ ਕਿ ਹੇ ਜੀਵ, ਤੂੰ ਸ੍ਰੇਸ਼ਟ ਕਰਮ ਕਰਦਾ ਜਾ, ਸ੍ਰੇਸ਼ਟ ਕਰਮ ਕਰਦਾ ਜਾਏ ਔਰ ਸ੍ਰੇਸ਼ਟ ਕਰਮ ਕਰਦੇ ਹੋਏ ਕਦੇ ਫਲ ਦੀ ਆਸ ਨਹੀਂ ਰੱਖਣੀ। ਇਹ ਜੀਵ, ਤੂੰ ਫਲ ਦੀ ਆਸ ਨਹੀਂ ਰੱਖਣੀ।
ਧਰਮ ਸਮਝੋ ਕਾਰ ਹੋਏ, ਉਹ ਕਰਮ ਫਲ ਹੋਏ ਇਸ਼ਟ। ਰਵਿਦਾਸ ਕੋ ਵੀ ਕਰਮ ਫਲ ਹੋਏ ਨਹੀਂ ਅਨਿਸ਼ਟ। ਜੋ ਜੀਵ ਆਪਣਾ ਧਰਮ ਸਮਝ ਕੇ ਨਿਸ਼ਕਾਮ ਕਰਦਾ ਹੈ, ਕਿ ਜਿਹੜਾ ਜੀਵ ਆਪਣਾ ਧਰਮ ਕਰਕੇ ਨਿਸ਼ਕਾਮ ਕਰਮ ਕਰਦਾ ਹੈ ਕਿ ਪੜ੍ਹਦਾ ਹੈ। ਇੱਕ ਉਦਾਹਰਨ ਹੈ ਕਿ ਬੱਚਾ ਇਹ ਸਮਝੇ ਕਿ ਮੈਂ ਪਾਸ ਹੋਣਾ ਹੈ, ਇੱਕ ਆਸ ਰੱਖ ਕੇ, ਫਿਰ ਉਹ ਕਰਮ ਕਰਦਾ ਜਾਂਦਾ, ਆਪਣੀ ਪੜ੍ਹਾਈ ਕਰਦਾ ਜਾਂਦਾ, ਮਿਹਨਤ ਕਰਦਾ ਜਾਂਦਾ ਤੇ ਉਹਦੇ ਵਿੱਚ ਸਫਲ ਵੀ ਹੋ ਜਾਂਦਾ ਹੈ। ਤੇ ਜਿਵੇਂ ਪਹਿਲਾਂ ਦੱਸਿਆ, ਜੇ ਉਹਨੂੰ ਪਤਾ ਹੋਵੇ ਵੀ ਮੈਂ ਪਾਸ ਹੋ ਜਾਣਾ, ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਬੱਚਾ ਪੜ੍ਹੇਗਾ ਨਹੀਂ, ਕਿਉਂਕਿ ਉਹਨੂੰ ਪਤਾ ਹੁੰਦਾ ਮੈਂ ਪਾਸ ਹੀ ਹੋਣਾ, ਹੋ ਹੀ ਜਾਣਾ। ਤੇ ਜੇ ਫੇਲ ਉਹਨੂੰ ਹੋ, ਉਹਨੂੰ ਪਤਾ ਵੀ ਮੈਂ ਫੇਲ ਹੋ ਜਾਣਾ, ਤਾਂ ਫੇਰ ਵੀ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਬੱਚਾ ਨਹੀਂ ਪੜ੍ਹੇਗਾ। ਕਿਉਂ? ਕਿਉਂਕਿ ਉਹਨੂੰ ਪਤਾ ਕਿ ਫੇਲ ਹੋ ਜਾਣਾ, ਫਿਰ ਪੜ੍ਹਨ ਦਾ ਫਾਇਦਾ ਕੀ। ਇਸ ਕਰਕੇ ਸਤਿਗੁਰੂ ਜੀ ਇੱਕ ਉਦਾਹਰਨ ਦੇ ਕੇ ਕਹਿੰਦੇ, ਭਾਈ ਸਾਨੂੰ ਫਲ ਦੀ ਆਸ ਨਹੀਂ ਰੱਖਣੀ ਚਾਹੀਦੀ, ਕਿਉਂਕਿ ਜਦੋਂ ਜੀਵ ਫਲ ਦੀ ਆਸ ਰੱਖਦਾ ਹੈ ਤਾਂ ਫਿਰ ਉਹ ਜਦੋਂ ਫਲ ਨਹੀਂ ਮਿਲਦਾ ਤਾਂ ਫਿਰ ਮਨ ਟੁੱਟ ਜਾਂਦਾ ਹੈ। ਕਿ ਜਦੋਂ ਜੀਵ ਨੂੰ ਫਲ ਨਹੀਂ ਮਿਲਦਾ ਤੇ ਫਿਰ ਮਨ ਟੁੱਟ ਜਾਂਦਾ ਹੈ। ਉਸ ਨੂੰ ਮਨ ਇੱਛ ਦੀ ਫਲ ਦੀ ਪ੍ਰਾਪਤੀ ਉਦੋਂ ਹੁੰਦੀ ਜਦੋਂ ਧਰਮ ਸਮਝ ਕੇ ਕਿ ਭਾਈ ਮੇਰਾ ਕੰਮ ਪੜ੍ਹਨਾ ਹੈ, ਮੇਰਾ ਕੰਮ ਕੰਮ ਕਰਨਾ ਹੈ, ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਕੰਮ ਦੇ ਵਿੱਚ ਵੀ ਤਰੱਕੀ ਮਿਲੂਗੀ। ਕੋਈ ਵੀ ਕੰਮ ਹੋਵੇ, ਦੁਕਾਨ ਆਪਾਂ ਕਰਦੇ ਹਾਂ, ਸਾਨੂੰ ਪਤਾ ਨਹੀਂ ਹੁੰਦਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਗਾਹਕ ਨੇ ਆਉਣਾ ਨਹੀਂ ਆਉਣਾ, ਕਿੰਨੇ ਆਉਣੇ ਕਿੰਨੇ ਨਹੀਂ ਆਉਣੇ, ਪਰ ਫਿਰ ਵੀ ਇੱਕ ਆਸ ਹੁੰਦੀ ਹੈ ਕਿ ਮੈਂ ਦੁਕਾਨ ਦਾ ਸ਼ਟਰ ਚੱਕਣਾ ਹੈ, ਗਾਹਕ ਨੇ ਆਉਣਾ, ਮੈਂ ਕੋਈ ਚੀਜ਼ ਵੇਚਣੀ ਹੈ, ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਉਹਦੇ ਤੋਂ ਮੈਨੂੰ ਕਮਾਈ ਹੋਣੀ ਤਾਂ ਮੈਂ ਆਪਣੇ ਬੱਚਿਆਂ ਨੂੰ ਦੇਣੀ ਹੈ। ਇੱਕ ਆਸ ਹੁੰਦੀ ਹੈ ਔਰ ਉਹ ਆਸ ਕਰਕੇ ਹੀ ਜੀਵ ਸ੍ਰੇਸ਼ਟ ਕਰਮ ਕਰਦਾ ਹੈ। ਬੱਚੇ ਬਾਹਰ ਜਾਂਦੇ ਆ, ਇੱਕ ਮਾਂ-ਬਾਪ ਆਪਣੀ ਔਲਾਦ ਨੂੰ ਬਾਹਰ ਵਿਦੇਸ਼ਾਂ ਦੇ ਵਿੱਚ ਭੇਜਦਾ ਹੈ। ਕਿਉਂ ਭੇਜਦਾ? ਕਿ ਉਹਨਾਂ ਨੂੰ ਇੱਕ ਆਸ ਹੁੰਦੀ ਹੈ ਕਿ ਸਾਡਾ ਬੱਚਾ ਬਾਹਰ ਜਾ ਕੇ ਕਮਾਈ ਕਰੇਗਾ ਤੇ ਸਾਨੂੰ ਉਸ ਕਮਾਈ ਦਾ ਫਾਇਦਾ ਹੋਵੇਗਾ।
ਇਸੇ ਲਈ ਭੇਜਦੇ ਨਾ ਬਾਹਰ। ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ ਹਨ ਕਿ ਹੇ ਜੀਵ, ਨਿਸ਼ਕਾਮ ਭਾਵਨਾ ਨਾਲ ਕੀਤਾ ਹੋਇਆ ਕਰਮ ਨਿਸਫਲ ਨਹੀਂ ਜਾਂਦਾ। ਕਿ ਜਦੋਂ ਨਿਸ਼ਕਾਮ ਹੋ ਕੇ, ਭਾਵ ਕਿ ਆਸ ਨਹੀਂ ਰੱਖਦੇ ਆਪਾਂ, ਕਿ ਪਤਾ ਹੁੰਦਾ ਹੈ ਕਿ ਭਾਈ ਕਈ ਵਾਰ ਕੰਮ ਕਰਦੇ ਆ, ਰੁਕਾਵਟਾਂ ਵੀ ਆਉਂਦੀਆਂ, ਸਫਲ ਵੀ ਹੁੰਦੇ ਆ, ਫੇਲ ਵੀ ਹੁੰਦਾ ਜੀਵਨ ਦੇ ਵਿੱਚ ਬੰਦਾ, ਕਿਉਂਕਿ ਕੰਮ ਆਪਾਂ ਦੇਖਦੇ ਨਾ ਕਈ ਵਾਰ ਕਈ ਕਈ ਕੰਮ ਕਰਨੇ ਪੈ ਜਾਂਦੇ, ਕਈ ਵਾਰੀ ਸਫਲ ਹੁੰਦੇ, ਕਈ ਵਾਰੀ ਅਸਫਲ ਹੁੰਦੇ ਆ, ਪਰ ਆਪਾਂ ਜਿਉਣਾ ਤਾਂ ਨਹੀਂ ਛੱਡ ਦਿੰਦੇ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਭਾਈ ਨਿਸ਼ਕਾਮ ਨਿਸ਼ਕਾਮ ਭਾਵਨਾ ਦੇ ਨਾਲ ਜੀਵ ਨੂੰ ਸੇਵਾ ਕਰਨੀ ਚਾਹੀਦੀ ਹੈ, ਤਾਂ ਜੋ ਜੀਵ ਦਾ ਮਨ ਨਾ ਟੁੱਟੇ, ਮਨ ਕੰਮ ਦੇ ਵਿੱਚ ਲੱਗਾ ਰਵੇ। ਰਵਿਦਾਸ ਮਨੁੱਖ ਕਰ ਧਰਮ ਹੈ, ਕਰਮ ਕਰੇ ਦਿਨ ਰਾਤ, ਕਰਮ ਨਹੀਂ ਫਲ ਪਾਵਣਾ, ਨਹੀਂ ਕਹੂੰ ਕੇ ਹਾਥ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕੇ ਫਰਮਾਉਂਦੇ ਹਨ ਕਿ ਦਿਨ ਰਾਤ ਜੀਵ ਸ਼ੁਭ ਕਰਮ ਕਰਦਾ ਰਹੇ। ਰਵਿਦਾਸ ਮਨੁੱਖ ਕਰ ਧਰਮ ਹੈ, ਕਹਿੰਦੇ ਮਨੁੱਖ ਦਾ ਧਰਮ ਕੀ ਹੈ? ਕਿ ਉਹ ਨਿਸ਼ਕਾਮ ਕਰਮ ਕਰਦਾ ਰਵੇ ਔਰ ਦਿਨ ਰਾਤ ਕਰਦਾ ਰਵੇ, ਇਹੀ ਉਸਦਾ ਅਸਲੀ ਧਰਮ ਹੈ। ਜੀਵ ਦਾ ਇਹੀ ਧਰਮ ਹੈ। ਕਰਮ ਕਰਨ ਵਾਲੇ ਨੂੰ ਇਹ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ ਕਿ ਜਿਹੜਾ ਜੀਵ ਕਰਮ ਕਰਦਾ ਹੈ, ਸਤਿਗੁਰ ਜੀ ਕਹਿੰਦੇ ਉਹਨੂੰ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਕਿ ਕਰਮ ਨਹੀਂ ਫਲ ਪਾਵਨਾ, ਕਰਮ ਨਹੀਂ ਫਲ ਪਾਵਨਾ, ਨਹੀਂ ਕਹੂੰ ਕੇ ਹੱਥ। ਕਿ ਭਾਈ ਇਹ ਚੰਗੀ ਤਰ੍ਹਾਂ ਗੱਲ ਸਮਝ ਲੈ ਕਿ ਕਰਮ ਫਲ ਦੀ ਪ੍ਰਾਪਤੀ ਕਿਸੇ ਵੀ ਜੀਵ ਦੇ ਆਪਣੇ ਹੱਥ ਨਹੀਂ ਹੈ, ਸਗੋਂ ਪ੍ਰਭੂ ਦੇ ਹੱਥ ਹੈ, ਉਸ ਪਰਮਾਤਮਾ ਦੇ ਹੱਥ ਹੈ, ਮਾਲਕ ਦੇ ਹੱਥ ਹੈ। ਜੇ ਨਹੀਂ ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਹਰ ਮਾਂ-ਬਾਪ ਦਾ ਬੱਚਾ ਪੜ੍ਹ ਕੇ ਚੰਗੀ ਪੋਸਟ ਤੇ ਲੱਗਾ ਹੋਵੇ, ਜੇ ਇਹੀ ਗੱਲ ਹੋਵੇ ਤਾਂ।
ਕੋਈ ਵੀ ਫੇਲ ਨਾ ਹੋਵੇ, ਕੋਈ ਕੰਮ ਦੇ ਵਿੱਚ ਫੇਲ ਨਾ ਹੋਵੇ। ਜੇ ਸਾਡੇ ਹੱਥ ਵੱਸ ਹੋਵੇ ਤਾਂ, ਸਾਡੇ ਹੱਥ ਵੱਸ ਹੋਵੇ ਤਾਂ ਕੋਈ ਬੱਚਾ ਫੇਲ ਨਾ ਹੋਵੇ, ਹਰ ਕੰਮ ਦੇ ਵਿੱਚ ਪਾਸ ਹੀ ਹੋਵੇ ਮਾਂ-ਬਾਪ ਦਾ ਬੱਚਾ। ਹਰ ਮਾਂ-ਬਾਪ ਚਾਹੁੰਦਾ ਕਿ ਉਹਦਾ ਬੱਚਾ ਕਿਸੇ ਬਹੁਤ ਵੱਡੀ ਪੋਸਟ ਤੇ ਹੋਵੇ, ਡੀਸੀ ਲੱਗੇ, ਆਈਜੀ ਲੱਗੇ, ਡੀਆਈਜੀ ਲੱਗੇ, ਵੱਡੇ ਤੋਂ ਵੱਡੇ ਅਫਸਰ ਬਣੇ। ਇਹੀ ਚਾਹੁੰਦਾ ਹਰ ਕੋਈ ਮਾਂ-ਬਾਪ। ਕਿਉਂ? ਕਿਉਂਕਿ ਉਹਨਾਂ ਦੇ ਹੱਥ ਵੱਸ ਨਹੀਂ ਹੈ, ਪਰਮਾਤਮਾ ਦੇ ਹੱਥ ਵੱਸ ਹੈ ਕਿ ਬੱਚੇ ਨੇ ਕੀ ਬਣਨਾ ਹੈ ਜਾਂ ਬੱਚਾ ਕੀ ਬਣੇਗਾ, ਇਹ ਤਾਂ ਉਹ ਮਾਲਕ ਜਾਣਦਾ ਹੈ। ਪਰ ਕਿਰਤੀ ਪਰ ਭਉ ਬਸ ਮਨੁੱਖ ਕਰਤ ਹੈ ਕਾਰ, ਮਨੁੱਖ ਤੋਂ ਹੈ ਨਿਮਤ ਰੂਪ ਕਹਿ ਰਵਿਦਾਸ ਵਿਚਾਰ। ਕਹਿੰਦੇ ਕੁਦਰਤੀ ਸੁਭਾਅ ਅਨੁਸਾਰ ਹੀ ਜੀਵ ਕਰਮ ਕਰਦਾ ਹੈ, ਕਿ ਕੁਦਰਤ ਦੇ ਸੁਭਾਅ ਦੇ ਅਨੁਸਾਰ ਹੀ ਜੀਵ ਕਰਮ ਕਰਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਜੀਵ ਦਾ ਆਉਣਾ ਹੀ ਸੰਸਾਰ ਵਿੱਚ ਕਰਮ ਦੇ ਨਿਮਿਤ ਹੈ। ਕਰਮਨ ਹੀ ਪਰ ਭਉ ਤਜ ਨਿਹਕਰਮੀ ਹੋਏ ਕਰ ਕਾਮ, ਰਵਿਦਾਸ ਨਿਹਕਰਮੀ ਕਰਮੀ ਮੇਲ ਕਰਾਏ ਰਾਮ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਕਿ ਜੀਵ ਨੂੰ ਖੋਟੇ ਕਰਮਾਂ ਦੇ ਪ੍ਰਭਾਵ ਨੂੰ ਛੱਡ ਕੇ, ਕਿ ਜੀਵ ਨੂੰ ਖੋਟੇ ਪ੍ਰਭਾਵ ਦੇ ਕਰਮਾਂ ਦੇ ਪ੍ਰਭਾਵ ਨੂੰ ਛੱਡ ਕੇ ਨਿਸ਼ਕਾਮੀ ਹੋ ਕੇ ਕੰਮ ਕਰਨੇ ਚਾਹੀਦੇ ਹਨ। ਨਿਸ਼ਕਾਮੀ ਭਾਵ ਨਾਲ ਕੀਤੇ ਹੋਏ ਕੰਮ ਹੀ ਜੀਵ ਨੂੰ ਪ੍ਰਭੂ ਨਾਲ ਮਿਲਾ ਦਿੰਦੇ ਹਨ, ਕਿ ਉਹ ਪਰਮਾਤਮਾ ਦੇ ਨਾਲ ਜੀਵ ਨੂੰ ਮਿਲਾ ਦਿੰਦੇ ਹਨ। ਸੁਖ ਦੁਖ ਹਾਨ ਲਾਭ ਕੋ ਜੋ ਸਮਝੇ ਇੱਕ ਸਮਾਨ, ਰਵਿਦਾਸ ਤਨੇ ਜਾਣੀਏ ਜੋਗੀ ਪੁਰਖ ਸੁਜਾਨ। ਕਿ ਜੋ ਜੀਵ ਸੁਖ ਦੁੱਖ ਹਾਨੀ ਲਾਭ, ਕਹਿੰਦੇ ਚਾਹੇ ਸੁੱਖ ਆਵੇ ਦੁੱਖ ਆਵੇ, ਹਾਨੀ ਹੋਵੇ ਲਾਭ ਹੋਵੇ, ਸਭ ਨੂੰ ਇੱਕ ਸਮਾਨ ਸਮਝਦਾ ਹੋਇਆ ਪ੍ਰਭੂ ਦਾ ਸਿਮਰਨ ਕਰਦਾ ਹੈ। ਸਤਿਗੁਰੂ ਜੀ ਫਰਮਾਉਂਦੇ ਕਿ ਉਸ ਨੂੰ, ਉਸ ਜੀਵ ਨੂੰ ਹੀ ਗਿਆਨਵਾਨ ਜੋਗੀ ਸਮਝਣਾ ਚਾਹੀਦਾ ਹੈ। ਕਿ ਕੋਈ ਵੀ ਜੀਵ ਹੋਵੇ, ਜੇਕਰ ਉਹ ਸੁੱਖ ਔਰ ਦੁੱਖ ਨੂੰ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਰਵਿਦਾਸ ਸੋਈ ਸਾਧੂ ਭਲੋ ਜੋ ਰਹੇ ਸਦਾ ਨਿਰਵੈਰ, ਸੁਖਦਾਈ ਸਮ ਤਾਂ ਗਏ ਸਭਨਾ ਮੰਗੇ ਖੈਰ। ਕਹਿੰਦੇ ਉਹੀ ਸਾਧੂ ਭਲਾ ਹੈ ਜਿਹੜਾ ਸੁੱਖ ਔਰ ਦੁੱਖ ਦੇ ਵਿੱਚ ਸਭਨਾਂ ਦੀ ਖੈਰ ਮੰਗਦਾ, ਜਿਹਦਾ ਕਿਸੇ ਦੇ ਨਾਲ ਵੈਰ ਵਿਰੋਧ ਨਾ ਹੋਵੇ।
ਕਰਮ ਜੋਗਸੀ ਸਾਧ ਸੋ ਆਤਮ ਰਾਮ ਸੁਧ ਹੋਏ, ਰਵਿਦਾਸ ਵਿਜੇਤਾ ਸੋ ਭਇਆ ਕਰਮ ਕਰੇ ਜੋ ਕੋਈ। ਕਿ ਜੋ ਜੀਵ ਸ਼ੁਭ ਕਰਮ ਦੀ ਯੋਗ ਸਾਧਨਾ ਕਰਦਾ ਹੋਇਆ ਪ੍ਰਭੂ ਦਾ ਸਿਮਰਨ ਕਰਦਾ ਹੈ, ਉਸ ਨੂੰ ਸਰੀਰ ਅੰਦਰ ਬੈਠੇ ਪ੍ਰਭੂ ਦੀ ਸੋਝੀ ਹੋ ਜਾਂਦੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਅਜਿਹਾ ਜੀਵੀ ਪ੍ਰਭੂ ਸੰਸਾਰ ਵਿੱਚ ਜੇਤੂ ਹੈ, ਜੋ ਸ਼ੁਭ ਕਰਮ ਕਰਦਾ ਹੋਇਆ ਪ੍ਰਭੂ ਦੀ ਪ੍ਰਾਪਤੀ ਕਰ ਲੈਂਦਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਜੀਵ ਤੇ ਕਿਰਪਾ ਕਰਦੇ ਹਨ ਕਿ ਹੇ ਜੀਵ, ਨਿਸ਼ਕਾਮ ਹੋ ਕੇ ਸੇਵਾ ਕਰਿਆ ਕਰ। ਸੇਵਾ ਦੀ ਜਿਹੜਾ ਨਾ ਸੇਵਾ ਦਾ ਫਲ ਹੈ, ਉਹਦੀ ਆਸ ਨਾ ਰੱਖ, ਕੇਵਲ ਔਰ ਕੇਵਲ ਕਰਮ ਕਰਦਾ ਚਲਾ ਜਾ, ਤਾਂ ਜੋ ਤੇਰਾ ਜੀਵਨ ਸਫਲਾ ਹੋ ਜਾਵੇ। ਕਿ ਹੇ ਭਾਈ, ਗੁਰੂ ਚਰਨਾਂ ਦੇ ਵਿੱਚ ਜੁੜ ਕੇ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਿਆ ਕਰ। ਇਹ ਜੀਵਨ ਬਾਰ-ਬਾਰ ਨਹੀਂ ਮਿਲਣਾ, ਇਹ ਅਨਮੋਲ ਜਨਮ ਸਾਨੂੰ ਬਾਰ-ਬਾਰ ਨਹੀਂ ਮਿਲਣਾ।